ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜਾ ਮਨ ਕਰ ਰਿਹਾ ਸੀਗਾ ਸਭ ਦਾ, ਕਹਿੰਦੇ Pizza ਖਾਣਾ ਹੈ ਨਾ। ਕਾਫੀ ਟਾਈਮ ਹੋ ਗਿਆ ਸੀ Pizza ਖਾਧਿਆਂ ਨੂੰ ਸਾਨੂੰ, ਅਤੇ ਮੈਂ Pizza ਬਣਾਵਾਂਗੀ। ਨਾਲ ਇੱਕ ਬਹੁਤ ਹੀ ਵਧੀਆ ਜਿਹੜਾ ਆਪਾਂ ਸ਼ਰਬਤ ਨੋਰਮਲੀ ਘਰ 'ਚ ਬਣਾਉਂਦੇ ਹਾਂ ਅਤੇ ਉਹ ਬਣਾਵਾਂਗੀ। ਅਤੇ ਮੈਂ ਨਾ ਈਸਟ ਜਿਹੜੀ ਨਾ ਐਕਟੀਵੇਟ ਕਰ ਲਈ ਆ। ਇਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ, ਮਤਲਬ ਮੈਂ ਪਹਿਲਾਂ ਵੀ ਦੱਸਿਆ ਹੋਇਆ ਨਾ, ਕੋਸਾ ਪਾਣੀ ਥੋੜ੍ਹਾ ਜਿਹਾ ਲੈਣਾ, ਲਿਊਕਵਾਮ ਹੀ ਲੈਣਾ, ਉਹਦੇ ਥੋੜ੍ਹੀ ਜਿਹੀ ਸ਼ੂਗਰ ਅੱਧਾ ਚਮਚ ਕਰਕੇ ਅਤੇ ਆਪਾਂ ਈਸਟ ਦਾ ਇੱਕ ਚਮਚ ਭਰ ਕੇ ਪਾ ਦੇਣਾ ਅਤੇ ਉਹਨੂੰ 2 ਮਿੰਟ ਲਈ ਸਾਈਡ 'ਤੇ ਢੱਕ ਕੇ ਰੱਖ ਲੈਣਾ ਅਤੇ ਉਹ ਨਾ ਇੱਦਾਂ ਐਕਟੀਵੇਟ ਹੋ ਜਾਂਦੀ ਈਸਟ। ਸੋ ਈਸਟ ਸਾਡੀ ਐਕਟੀਵੇਟਿਡ ਹੀ ਹੈ ਅਤੇ ਮੈਂ ਇਹਦੇ ਵਿੱਚ ਨਾ ਰਿਫਾਈਨਡ ਫਲੋਰ ਲੈ ਲਿਆ 250 ਗ੍ਰਾਮ, ਅਤੇ ਤੁਸੀਂ ਆਪਣੇ ਹਿਸਾਬ ਨਾਲ ਹੈ ਨਾ ਜਿੰਨੇ ਮੈਂਬਰਸ ਨੇ ਓਨਾ ਬਣਾ ਲਿਓ। ਅਤੇ ਜਿਹੜਾ ਸਾਲਟ ਮੈਂ ਲੈ ਲਿਆ, ਸਵਾਦ ਅਨੁਸਾਰ ਹੀ ਲੈਣਾ, ਮਤਲਬ ਜ਼ਿਆਦਾ ਨਹੀਂ ਲੈਣਾ ਕਿਉਂਕਿ ਸੌਸ ਦੇ ਵਿੱਚ ਵੀ ਹੁੰਦਾ ਹੈ ਨਮਕ। ਸੋ ਅਜਵਾਇਣ ਲੈ ਲਈ ਮੈਂ ਥੋੜ੍ਹੀ ਜਿਹੀ, ਇਹ ਤੁਸੀਂ ਮਤਲਬ ਇਹ ਆਪਸ਼ਨਲ ਹੈ, ਬਟ ਇਹ ਡਾਈਜੈਸ਼ਨ ਲਈ ਵਧੀਆ ਹੁੰਦੀ ਹੈ। ਸੋ ਮੈਂ ਇੱਕ ਚੁਟਕੀ ਜਿਹੀ ਪਾ ਦਿੱਤੀ ਉਹਨੂੰ ਕਰਸ਼ ਕਰਕੇ। ਹੁਣ ਅਸੀਂ ਡੋ ਤਿਆਰ ਕਰ ਲਵਾਂਗੇ। ਡੋ ਤਾਂ ਜਿਵੇਂ ਆਪਾਂ ਨੋਰਮਲ ਕਰਦੇ ਹਾਂ, ਪ੍ਰੋਸੈਸ ਤਾਂ ਸੇਮ ਹੀ ਹੈ, ਬਟ ਇਹ ਥੋੜ੍ਹਾ ਜਿਹਾ ਨਾ ਡੋ ਥੋੜ੍ਹਾ ਜਿਹਾ ਅਸੀਂ ਢਿੱਲਾ ਰੱਖਣਾ ਇਹਨੂੰ, ਜ਼ਿਆਦਾ ਹਾਰਡ ਨਹੀਂ ਕਰਨਾ। ਸੋ ਇਸ ਤਰੀਕੇ ਨਾਲ ਅਸੀਂ ਇਹਨੂੰ ਮੈਂ ਉਸੇ ਮਤਲਬ ਥੋੜ੍ਹਾ ਪਾਣੀ, ਜੇ ਸਰਦੀਆਂ ਦੇ ਵਿੱਚ ਤਾਂ ਥੋੜ੍ਹਾ ਜਿਹਾ ਕੋਸਾ ਕਰਕੇ ਪਾਣੀ ਨਾਲ ਫਿਰ ਜਲਦੀ ਰਿਜ਼ਲਟ ਆ ਜਾਂਦਾ, ਰਾਈਜ਼ ਹੋ ਜਾਂਦਾ ਆਟਾ ਫਰਮੈਂਟ। ਅਤੇ ਗਰਮੀਆਂ ਵਿੱਚ ਨੋਰਮਲ ਪਾਣੀ ਇੰਨਾ ਗਰਮ ਹੁੰਦਾ, ਸੋ ਜ਼ਿਆਦਾ ਕਰਨ ਦੀ ਲੋੜ ਹੀ ਨਹੀਂ ਹੈਗੀ। ਅਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਇੱਥੇ ਤੁਸੀਂ ਘਿਓ ਲੈ ਸਕਦੇ ਹੋ, ਬਟਰ ਲੈ ਸਕਦੇ ਹੋ, ਮੈਂ ਇੱਥੇ ਓਲਿਵ ਆਇਲ ਲਿਆ। ਅਤੇ ਥੋੜ੍ਹਾ ਜਿਹਾ ਇਹਨੂੰ ਇਹਦੇ ਨਾਲ ਕੀ ਹੁੰਦਾ, ਮੋਇਸਟ ਮਤਲਬ ਮੋਇਸਚਰ ਕੰਟੈਂਟ ਬਣਿਆ ਰਹਿੰਦਾ ਆਪਣਾ, ਜਦੋਂ Pizza ਅਸੀਂ ਖਾਂਦੇ ਹਾਂ ਨਾ ਅਤੇ ਅੰਦਰੋਂ ਸੋਫਟ ਬਣਿਆ ਰਹਿੰਦਾ। ਸੋ ਇਸ ਤਰੀਕੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਤੇਲ ਵੀ ਬਾਹਰੋਂ ਲਗਾ ਕੇ ਨਾ ਅਤੇ ਇਹਨੂੰ ਅਸੀਂ ਕਵਰ ਕਰਕੇ ਨਾ ਅਤੇ ਰੈਸਟ ਕਰਨ ਲਈ ਮਤਲਬ ਘੱਟੋ ਘੱਟ ਅਸੀਂ ਅੱਧਾ ਘੰਟਾ ਤਾਂ ਰੱਖਣਾ ਹੀ ਰੱਖਣਾ ਹੈ। ਸੋ ਇਹਦੇ ਨਾਲ ਰਿਜ਼ਲਟ ਵਧੀਆ ਆਏਗਾ। ਸੋ 30 ਮਿੰਟ ਤੋਂ ਬਾਅਦ ਅਸੀਂ ਇਹਨੂੰ ਚੈੱਕ ਕਰਾਂਗੇ ਅਤੇ ਗਰਮੀਆਂ ਵਿੱਚ ਤਾਂ ਹੋ ਹੀ ਜਾਣਾ ਹੈ। ਸੋ ਜਦ ਸਰਦੀਆਂ ਦਾ ਜਿਵੇਂ ਟਾਈਮ ਹੁੰਦਾ ਨਾ, ਉਦੋਂ ਥੋੜ੍ਹਾ ਟਾਈਮ ਜ਼ਿਆਦਾ ਵੀ ਲੱਗ ਜਾਂਦਾ, ਕਈ ਵਾਰੀ ਨਾ ਹੁੰਦੀ ਨਹੀਂ ਈਸਟ ਐਕਟੀਵੇਟ ਹੈ ਨਾ। ਸੋ ਮੈਂ ਦੇਖਿਆ ਤਾਂ ਅੱਧਾ ਘੰਟੇ ਤੋਂ ਪਹਿਲਾਂ ਹੀ ਇਹ ਰਾਈਜ਼ ਹੋ ਗਿਆ ਸੀਗਾ ਚੰਗੀ ਤਰ੍ਹਾਂ, ਅਤੇ ਇਹ ਗਰਮੀ ਦਾ ਕਮਾਲ ਹੈ। ਅਤੇ ਫਿਰ ਕੀ ਹੋਣਾ, ਬਸ ਆਪਾਂ ਕੀ ਕਰਨਾ ਹੁਣ, ਜਿੰਨੀਆਂ ਤੁਹਾਡੇ ਕੋਲ ਵੈਜਿਸ ਹੈਗੀਆਂ ਘਰ, ਮੇਰੇ ਕੋਲ ਸਿਰਫ ਇਸ ਟਾਈਮ ਸ਼ਿਮਲਾ ਮਿਰਚ ਅਤੇ ਸੋਰੀ ਟਮਾਟਰ ਅਤੇ ਪਿਆਜ਼ ਸੀਗਾ। ਤੁਸੀਂ ਇੱਥੇ ਓਲਿਵਸ ਪਾ ਸਕਦੇ ਹੋ ਹੈ ਨਾ, ਕੌਰਨਸ ਪਾ ਸਕਦੇ ਹੋ, ਕੋਈ ਹੋਰ ਵੈਜਿਸ ਆ ਤੁਸੀਂ ਮਸ਼ਰੂਮ ਵਗੈਰਾ, ਪਨੀਰ ਵਗੈਰਾ ਪਾ ਸਕਦੇ ਹੋ। ਅਤੇ ਅਸੀਂ ਘਰ ਨੋਰਮਲ ਮਤਲਬ ਇੱਕ Pizza ਬਣਾਉਣਾ ਸੀਗਾ, ਅਤੇ ਜਿਵੇਂ ਮਤਲਬ ਘਰਾਂ ਵਿੱਚ ਸ਼ਿਮਲਾ ਮਿਰਚ ਤਾਂ ਪਈ ਰਹਿੰਦੀ, ਸਾਡੇ ਕੋਲ ਤਾਂ ਪਈ ਹੁੰਦੀ ਹੈ। ਸੋ ਮੈਂ ਕਿਹਾ ਚੱਲ ਆਪਾਂ ਨਾ ਐਵੇਂ ਕਰਕੇ ਬਣਾ ਲੈਂਦੇ ਹਾਂ, ਸਿੰਪਲ ਜਿਹਾ ਇੱਕ Pizza ਤਿਆਰ ਹੈ ਨਾ ਕਰ ਲੈਂਦੇ ਹਾਂ। ਸੋ ਰਫਲੀ ਚੌਪ ਕਰ ਲਓ ਤੁਸੀਂ ਵੈਜਿਸ ਨੂੰ, ਜਿਵੇਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ ਨਾ। ਘਰ 'ਚ ਹੀ ਤਿਆਰ ਕਰ ਰਹੇ ਹਾਂ, ਇਹਦਾ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਆ ਵੀ ਹੈ ਨਾ ਵੀ ਇੱਦਾਂ ਹੀ ਹੋਣੀ ਚਾਹੀਦੀ ਸਬਜ਼ੀਆਂ ਕੱਟੀਆਂ। ਸੋ ਮੈਂ ਐਵੇਂ ਕਰਕੇ ਨਾ ਪਿਆਜ਼ ਨੂੰ ਇੱਕ ਲੈ ਲਿਆ ਅਤੇ ਇੱਕ ਸ਼ਿਮਲਾ ਮਿਰਚ ਲੈ ਲਈ ਅਤੇ ਇੱਕ ਛੋਟਾ ਟਮਾਟਰ ਲੈ ਲਿਆ। ਅਤੇ ਟਮਾਟਰ ਦਾ ਵੀ ਸਵਾਦ ਬਹੁਤ ਹੀ ਵਧੀਆ ਆਉਂਦਾ, ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ।
ਪੀਜ਼ੇ ਵਿੱਚ ਟਮਾਟਰ ਦਾ ਨਾ ਸਵਾਦ ਬਹੁਤ ਹੀ ਵਧੀਆ ਆਉਂਦਾ। ਸੋ ਨਾ ਆਪਾਂ ਕੈਪਸੀਕਮ ਵੀ ਕੱਟ ਲਈ ਅਤੇ ਇੱਧਰ ਟਮਾਟਰ ਨਾ ਅਸੀਂ ਐਵੇਂ ਕਰਕੇ ਕੱਟ ਲੈਣੇ ਆ, ਇਹ ਹਰ ਇੱਕ ਸਲਾਈਸ ਦੇ ਵਿੱਚ ਜਿਹੜਾ ਇੱਕ ਇੱਕ ਪੀਸ ਆ ਜਾਵੇ, ਹੈ ਨਾ। ਅਤੇ ਫਿਰ ਮੈਂ ਕੀ ਕੀਤਾ, ਆਪਾਂ ਟਰੇ ਲੈ ਲੈਣੀ ਹੈ ਅਤੇ ਓਵਨ ਨੂੰ, ਸੋਰੀ ਮੈਂ ਇੱਧਰ ਨਾ ਭੁੱਲ ਗਈ ਸੀਗੀ ਪਹਿਲਾਂ, ਹੈ ਨਾ, ਅਤੇ ਮੈਂ ਬਾਕੀ ਕੰਮ ਕਰਨ ਲੱਗ ਪਈ, ਜਦ ਕਿ ਇਹ ਪਹਿਲਾਂ ਹੀ, ਹੈ ਨਾ, ਹੋ ਜਾਣਾ ਸੀਗਾ ਪ੍ਰੀ ਹੀਟ ਜਿਵੇਂ ਮੈਂ ਪਹਿਲਾਂ ਕਰਦੇ। ਚਲੋ ਕੋਈ ਗੱਲ ਨਹੀਂ, 10 ਮਿੰਟ ਵੇਟ ਕਰ ਲਵਾਂਗੇ। ਸੋ ਮੈਂ ਕੀ ਕੀਤਾ, ਇੱਥੇ 10 ਮਿੰਟ ਲਈ ਨਾ ਪ੍ਰੀ ਹੀਟ ਕਰਨ ਲਈ ਰੱਖ ਦਿੱਤਾ ਓਵਨ 180 ਡਿਗਰੀ 'ਤੇ। ਅਤੇ ਤਦ ਤੱਕ ਅਸੀਂ ਹੁਣ ਬਾਕੀ ਕੰਮ ਕਰ ਲੈਂਦੇ ਹਾਂ, ਬਾਕੀ ਕੰਮ ਰਹਿ ਨਹੀਂ ਗਿਆ ਹੁਣ, ਵੈਸੇ Pizza ਦੀ ਤਿਆਰੀ ਕਰਨੀ ਹੈ। ਅਤੇ ਮੈਂ ਕੀ ਕੀਤਾ, ਸੈਲਫ ਸਾਫ਼ ਕਰ ਲਈ, ਕਿਉਂਕਿ ਮੈਨੂੰ ਨਾ ਥੋੜ੍ਹਾ, ਮੈਂ ਕਿਹਾ Pizza ਕਿੱਥੇ ਵੇਲਾਂਗੀ, ਹੈ ਨਾ। ਸੋ ਮੈਂ ਕਿਹਾ ਸੈਲਫ ਪਹਿਲਾਂ ਵੀ ਚੰਗੀ ਤਰ੍ਹਾਂ ਕਲੀਨ ਕੀਤੀ ਹੋਈ ਵੈਸੇ ਮੈਂ, ਅਤੇ ਫਿਰ ਮੈਂ Pizza ਵੇਲਣ ਲਈ ਨਾ ਹੋਰ ਥੋੜ੍ਹੀ ਜਿਹੀ ਉਹਨੂੰ ਕਲੀਨ ਕਰ ਦਿੱਤੀ। ਅਤੇ ਆਪਾਂ ਇੱਕ ਮੈਂ ਇੱਥੇ ਨਾ ਥਿਨ ਕਰਸਟ ਹੀ, ਮਤਲਬ ਜ਼ਿਆਦਾ ਮਤਲਬ ਨਹੀਂ ਮੋਟਾ ਬੇਸ ਰੱਖਾਂਗੀ, ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਅਤੇ ਮੈਂ ਨੋਰਮਲ ਹੀ ਰੱਖਾਂਗੀ ਕਿਉਂਕਿ ਰਾਈਜ਼ ਹੋ ਹੀ ਜਾਣਾ। ਸੋ ਜ਼ਿਆਦਾ ਆਟਾ ਵੀ ਚੰਗਾ ਨਹੀਂ ਲੱਗਦਾ ਪੀਜ਼ੇ ਵਿੱਚ। ਸੋ ਥੋੜ੍ਹਾ ਥੋੜ੍ਹਾ ਇਹਨੂੰ ਸੁੱਕਾ ਲਗਾ ਕੇ ਨਾ, ਤੁਸੀਂ ਮੈਦਾ ਲਗਾ ਲਓ ਚਾਹੇ ਆਟਾ, ਇੱਥੇ ਮੈਂ ਆਟਾ ਯੂਜ਼ ਕਰ ਰਹੀ ਹਾਂ, ਅਤੇ ਉਹਨਾਂ ਨਾਲ ਜਲਦੀ ਈਜ਼ੀ ਵੇਲਿਆ ਜਾਂਦਾ ਹੈ, ਹੈ ਨਾ। ਅਤੇ ਇਸ ਤਰੀਕੇ ਨਾਲ ਤੁਸੀਂ ਉਹਨੂੰ ਫੈਲਾ ਲੈਣਾ ਜਿੰਨੀ ਤੁਹਾਡੀ ਟਰੇ ਹੈ। ਜੇ ਗੋਲ ਟਰੇ ਹੈ, ਮਤਲਬ ਗੋਲ ਦੇ ਗੋਲ ਵੀ ਕਰ ਸਕਦੇ ਹੋ, ਜਿਵੇਂ ਸਾਡਾ ਕਨਵੈਕਸ਼ਨ ਥੱਲੇ ਉਹ ਜਿਹੜਾ ਲੱਗਾ ਨਾ ਮਾਈਕ੍ਰੋਵੇਵ, ਇਹ ਕਨਵੈਕਸ਼ਨ ਮਾਈਕ੍ਰੋਵੇਵ ਹੈ, ਸੋ ਇਹਦੇ ਵਿੱਚ ਵੀ ਤਿਆਰ ਹੋ ਜਾਂਦਾ। ਅਤੇ ਬਟ ਓਵਨ ਜਿਹੜਾ ਹੈਗਾ ਅਤੇ ਉਹਦੇ ਵਿੱਚ ਤਾਂ, ਹੈ ਨਾ, ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ ਵੈਸੇ, ਉਹ ਜ਼ਿਆਦਾ ਵਧੀਆ ਤਿਆਰ ਕਰਦਾ ਰਿਜ਼ਲਟ। ਅਤੇ ਕੜਾਹੀ ਵਿੱਚ ਵੀ ਆਪਾਂ Pizza ਤਿਆਰ ਕਰ ਸਕਦੇ ਹਾਂ, ਅਤੇ ਮੈਨੂੰ ਓਵਨ ਵਿੱਚ ਬਣਾਉਣਾ ਜ਼ਿਆਦਾ ਵਧੀਆ ਲੱਗਦਾ। ਅਤੇ ਅਗਰ ਕੜਾਹੀ ਵਿੱਚ ਬਣਾਉਣਾ, ਬਸ ਕੜਾਹੀ ਨੂੰ ਵੀ ਤੁਸੀਂ ਇੱਦਾਂ ਜਿਵੇਂ ਮੈਂ ਪ੍ਰੀ ਹੀਟ ਕਰ ਰਹੀ ਹਾਂ, ਅਤੇ ਐਵੇਂ ਹੀ ਕੜਾਹੀ ਵਿੱਚ ਤੁਸੀਂ ਨਮਕ ਪਾ ਕੇ ਨਾ ਥੋੜ੍ਹਾ ਜਿਹਾ, ਅਤੇ ਕੜਾਹੀ ਨੂੰ ਢੱਕ ਕੇ ਅਤੇ ਉਹਨੂੰ 10 ਮਿੰਟ ਲਈ ਤੁਸੀਂ ਪਹਿਲਾਂ ਪ੍ਰੀ ਹੀਟ ਕਰ ਲੈਣਾ, ਅਤੇ ਬਾਅਦ ਵਿੱਚ ਤੁਸੀਂ ਮਤਲਬ ਪੀਜ਼ੇ ਦੀ ਟਰੇ ਨੂੰ ਉਹਦੇ 'ਚ ਰੱਖ ਦੇਣਾ ਥੋੜ੍ਹਾ ਨੀਚੇ ਸਟੈਂਡ ਲਗਾ ਕੇ, ਅਤੇ ਉੱਥੇ ਤੁਹਾਨੂੰ 30 ਮਿੰਟ ਤੱਕ ਰਿਜ਼ਲਟ, ਅੱਧਾ ਕੁ ਘੰਟਾ ਉਹਨੂੰ ਪਕਾਉਣਾ ਅਤੇ Pizza ਤੁਹਾਡਾ ਬਣ ਕੇ ਤਿਆਰ ਹੋ ਜਾਣਾ ਕੜਾਹੀ ਦੇ ਵਿੱਚ ਵੀ। ਸੋ ਮੈਂ ਇੱਥੇ ਕੈਚਅਪ ਕਹਿ ਰਹੀ ਹਾਂ, Pizza ਪਾਸਤਾ ਸੌਸ ਮੈਂ ਲਗਾ ਲਈ ਸੀਗੀ। ਅਤੇ ਮੈਂ ਦੱਸ ਰਹੀ ਸੀ ਕਿ ਮੈਂ ਕਿਹਾ ਜਿਹੜੀ ਆਹ ਵਾਲੀ ਚੀਜ਼ ਹੈ ਨਾ ਡੇਅਰੀ ਕਰਾਫਟ, ਇਹ ਇੰਨੀ ਵਧੀਆ, ਮਤਲਬ ਮੈਂ ਅਮੂਲ ਦੇ ਵੀ ਯੂਜ਼ ਕਰਦੀ ਹਾਂ, ਇਹ ਨਹੀਂ ਵੀ ਮੈਂ ਉਹ ਨਹੀਂ ਕਰਦੀ। ਮੈਂ ਜਦੋਂ ਵੀ ਇਹ ਲੈ ਕੇ ਆਉਂਦੀ, ਇਹ ਮਿਲ ਜਾਵੇ ਨਾ, ਤਾਂ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ, ਇੰਨੀ ਟੇਸਟੀ ਹੁੰਦੀ ਨਾ ਇਹ, ਮਤਲਬ ਦਿਲ ਕਰਦਾ ਮਤਲਬ ਹੋਰ ਖਾਈਏ, ਇਹ ਚੀਜ਼ ਬਹੁਤ ਹੀ ਵਧੀਆ ਹੁੰਦੀ ਹੈ। ਸੋ ਤੁਸੀਂ ਵੀ ਟਰਾਈ ਕਰਿਓ ਅਗਰ ਤੁਹਾਨੂੰ ਨੀਅਰ ਬਾਏ ਮਿਲ ਜੇ ਤੇ। ਡੇਅਰੀ ਕਰਾਫਟ ਜੋਨਸਨ ਦੀ ਇਹ ਚੀਜ਼ ਹੈ। ਬਸ ਇਹਦਾ ਅਮੁਲ ਨਾਲੋਂ ਥੋੜ੍ਹਾ ਜਿਹਾ ਬਸ 10-20 ਰੁਪਏ ਦਾ ਮੈਨੂੰ ਲੱਗਦਾ ਫਰਕ ਹੋਏਗਾ ਅਤੇ ਜ਼ਿਆਦਾ ਹੋਏਗਾ, ਅਤੇ ਬਾਕੀ ਬਹੁਤ ਵਧੀਆ ਟੇਸਟ ਆਉਂਦਾ। ਅਤੇ ਥੋੜ੍ਹਾ ਜਿਹਾ ਅਸੀਂ ਨੀਚੇ ਪਾ ਦੇਣੀ ਚੀਜ਼, ਜ਼ਿਆਦਾ ਹੀ ਪਾਣੀ ਹੈ ਨਾ, ਉੱਪਰ ਅਸੀਂ ਥੋੜ੍ਹੀ ਥੋੜ੍ਹੀ ਪਾਵਾਂਗੇ, ਨੀਚੇ ਮੈਂ ਜ਼ਿਆਦਾ ਚੀਜ਼ ਪਾ ਦਿੱਤੀ। ਅਤੇ ਮਤਲਬ ਮੈਂ ਥੋੜ੍ਹਾ ਜਿਹਾ ਕਰਸ਼ ਜਿਹਾ ਕਰਕੇ ਪਾ ਰਹੀ ਸੀ ਕਿਉਂਕਿ ਥੋੜ੍ਹਾ ਥੋੜ੍ਹਾ ਮੋਟੇ ਮੋਟੇ ਸੀਗੇ ਅਨੀਅਨ। ਅਤੇ ਤੁਸੀਂ ਮਤਲਬ ਐਵੇਂ ਰਫਲੀ ਜਿਵੇਂ ਵੀ ਪਾ ਸਕਦੇ ਹੋ, ਆਪਾਂ ਘਰ 'ਚ ਤਿਆਰ ਕਰ ਰਹੇ ਹਾਂ, ਹੈ ਨਾ। ਅਤੇ ਜਿੰਨੀਆਂ ਵੈਜਿਸ ਹੈਗੀਆਂ ਤੁਸੀਂ ਇਹਨੂੰ ਹੈਲਦੀ ਹੋਰ ਤਰੀਕੇ ਨਾਲ ਬਣਾ ਸਕਦੇ ਹੋ। ਜੇ ਅਸੀਂ ਮੈਦਾ ਯੂਜ਼ ਕਰ ਰਹੇ ਹਾਂ ਅਤੇ ਉੱਪਰ ਵੈਜਿਸ ਨਾਲ ਤੁਸੀਂ ਹੈਲਦੀ ਕਰਦੇ ਹੋ, ਹੈ ਨਾ, ਅਤੇ ਬੱਚੇ ਮਤਲਬ ਇਸ ਤਰੀਕੇ ਨਾਲ ਵੈਜਿਸ ਵੀ ਖਾ ਲੈਂਦੇ ਨੇ, ਉਵੇਂ ਤਾਂ ਉਹ ਖਾਂਦੇ ਨਹੀਂ ਹੈਗੇ। ਸੋ ਮੈਂ ਉੱਪਰ ਵੀ ਚੀਜ਼ ਇਹਦੇ ਪਾ ਦਿੱਤੀ ਹੈ।
ਦੇਖੋ, Pizza ਆਪਾਂ ਮਤਲਬ ਕਿੰਨਾ ਟਾਈਮ ਬਾਅਦ ਬਣਾਉਣਾ ਹੁੰਦਾ, ਸੋ ਭਰ ਭਰ ਕੇ ਜਿੰਨਾ ਤੁਹਾਡਾ ਦਿਲ ਕਰਦਾ ਤੇ ਚੀਜ਼ ਖਾਓ। ਚੀਜ਼ ਵੈਸੇ ਵੀ ਅਨਹੈਲਦੀ ਨਹੀਂ ਹੁੰਦੀ ਇੰਨੀ। ਅਤੇ ਬਾਕੀ ਮੈਂ ਕਲੀਨ ਕਰ ਲਿਆ। ਮੈਂ ਕਿਹਾ ਹੁਣ ਮੈਂ ਕਲੀਨ ਕਰਨ ਤੋਂ ਬਾਅਦ ਹੀ ਮਤਲਬ ਓਵਨ 'ਚ ਲਗਾਵਾਂਗੀ, ਥੋੜ੍ਹਾ ਮੈਨੂੰ ਵਧੀਆ ਲੱਗਦਾ, ਸੈਲਫ ਸਾਫ਼ ਹੋਣੀ ਚਾਹੀਦੀ ਹੈ। ਸੋ ਹੁਣ ਕੀ ਕਰਨਾ, ਉੱਧਰ ਮੇਰਾ ਓਵਨ ਵੀ ਪ੍ਰੀ ਹੀਟ ਹੋ ਚੁੱਕਿਆ ਸੀਗਾ ਅਤੇ ਹੁਣ ਇਹ Pizza ਦੇ ਅੰਦਰ ਜਾਣ ਲਈ ਤਿਆਰ ਹੈ। ਅਤੇ ਮੈਂ ਕੀ ਕੀਤਾ, ਇਸ ਵਾਰ ਨਾ ਲੋਅਰ ਰੈਕ 'ਤੇ ਲਗਾਇਆ। ਲੋਅਰ ਰੈਕ 'ਤੇ ਕਿ ਨੀਚੇ ਆਪਾਂ ਕ੍ਰਿਸਪੀ ਖਾਣਾ ਪਸੰਦ ਕਰਦੇ ਹਾਂ। ਸੋ ਅੱਜ ਮੈਂ ਕੀ ਕੀਤਾ, ਲੋਅਰ ਰੈਕ 'ਤੇ ਲਗਾਤਾ ਇਹਨੂੰ 200 ਡਿਗਰੀ ਦੇ ਉੱਤੇ। ਇਹ 18 ਮਿੰਟ ਦੇ ਵਿੱਚ ਹੋ ਗਿਆ ਸੀਗਾ। ਸੋ ਉਹਨਾਂ ਟਾਈਮ ਮੈਂ ਕੀ ਕੀਤਾ, ਮੈਂ ਕਿਹਾ ਇੱਕ ਸ਼ਰਬਤ ਜਿਹਾ ਤਿਆਰ ਕਰ, ਗਰਮੀ ਬਹੁਤ ਲੱਗ ਰਹੀ ਸੀਗੀ ਅਤੇ ਮੈਂ ਸ਼ਰਬਤ ਤਿਆਰ ਕਰਨ ਲੱਗੀ ਸੀ। ਕਤੀਰਾ ਗੂੰਦ ਮੈਂ ਭੇ ਕੇ ਰੱਖੀ ਸੀ, ਹੈ ਨਾ, ਇਹ ਤਾਂ ਸਭ ਨੂੰ ਪਤਾ ਹੀ ਹੈ। ਸੋ ਮੈਂ ਅੱਧਾ ਘੰਟਾ ਪਹਿਲਾਂ ਮੈਂ ਨਾ ਕਤੀਰਾ ਗੂੰਦ ਪਾਣੀ ਵਿੱਚ ਡੁਬੋ ਕੇ ਰੱਖ ਦਿੱਤੀ ਸੀ, ਉਹ ਰਾਈਜ਼ ਹੋ ਚੁੱਕੀ ਸੀ। ਮੈਂ ਕਾਫੀ ਡੇਲੀ ਅਸੀਂ ਕਤੀਰਾ ਗੂੰਦ ਬਹੁਤ ਹੀ ਖਾਂਦੇ ਹਾਂ, ਸਾਡੇ ਸਾਰੇ ਬਹੁਤ ਖਾਂਦੇ ਹਾਂ। ਸੋ ਸ਼ਰਬਤ ਲੈ ਲਿਆ 2 ਤੋਂ 3 ਚਮਚ, ਇੱਕ 'ਚ ਗਲਾਸ 'ਚ ਮੈਂ ਪਾ ਕੇ ਨਾ, ਅਤੇ ਦੁੱਧ ਵਾਲਾ ਸ਼ਰਬਤ ਬਣਾ ਰਹੀ ਸੀ ਮੈਂ। ਇਹਦੇ ਵਿੱਚ ਇੱਕ ਇੱਕ ਚਮਚ ਦੁੱਧ ਦਾ ਵੀ ਲਵਾਂਗੀ। ਉਹ ਜਿਵੇਂ ਛਬੀਲ ਨਹੀਂ ਹੁੰਦੀ, ਮਤਲਬ ਛਬੀਲ ਪੰਜਾਬ ਵਿੱਚ ਤਾਂ ਨੋਰਮਲ ਹੀ ਹੈ ਨਾ, ਵੈਸੇ ਤਾਂ ਹਰ ਕਿਤੇ ਹੁੰਦੀ ਹੈ, ਅਤੇ ਇਹ ਬਹੁਤ ਹੀ ਵਧੀਆ ਲੱਗਦੀ ਹੈ। ਅਤੇ ਮੇਰਾ ਮਤਲਬ ਬੇਬੀ ਇਹਨੂੰ ਕਹਿੰਦਾ ਇਹ ਮਤਲਬ ਪਿੰਕ ਪਾਣੀ ਪੀਣਾ ਹੈ ਨਾ, ਉਹਨੇ ਇਹਦਾ ਨਾਮ ਰੱਖਿਆ ਪਿੰਕ ਪਾਣੀ। ਸੋ ਉਹਨੂੰ ਜਦੋਂ ਵੀ ਪਿਲਾਈ ਦਾ ਨਾ, ਇਸ ਤਰੀਕੇ ਨਾਲ ਪਿਲਾਈ ਦਾ ਵੀ ਪਿੰਕ ਪਾਣੀ। ਹੁਣ ਉਹਨੂੰ ਮੈਂ ਪਿਲਾਉਣ ਚੱਲੀ ਹਾਂ, ਦੇਖੋ ਕਿੱਦਾਂ ਹੈ ਨਾ। ਸੋ ਇਹ ਬੜਾ ਮਤਲਬ ਵਧੀਆ ਠੰਡਾ ਹੁੰਦਾ, ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ। ਜਿੱਦਾਂ ਮਤਲਬ ਥੱਕ ਜਾਂਦਾ ਨਾ ਬੰਦਾ ਕੁਕਿੰਗ ਕਰਦੇ ਕਰਦੇ ਜਾਂ ਗਰਮੀ ਲੱਗਦੀ ਹੈ, ਸੋ ਇਸ ਤਰੀਕੇ ਨਾਲ। ਸੋ ਇੱਧਰ Pizza ਹੋ ਰਿਹਾ ਸੀਗਾ ਅਤੇ ਬਾਅਦ ਵਿੱਚ ਮੈਂ ਆ ਕੇ ਦੇਖਿਆ ਅਤੇ 17 ਮਿੰਟ ਬਾਅਦ ਮੈਂ ਚੈੱਕ ਕੀਤਾ ਤਾਂ Pizza ਹੋ ਗਿਆ ਸੀਗਾ ਅਤੇ ਇਹਨੇ ਮਤਲਬ ਅਲਾਰਮ ਸਾਈਨ ਦੇ ਦਿੱਤਾ ਸੀਗਾ, ਤੁਸੀਂ ਕੱਢ ਲਵੋ। ਸੋ ਮੈਂ ਦੇਖ ਰਹੀ ਸੀਗੀ ਅਤੇ ਇੱਦਾਂ ਤੁਸੀਂ ਇਹਨੂੰ ਹੁਣ ਮਤਲਬ ਥੋੜ੍ਹਾ ਜਿਹਾ ਨਾ ਇਹਨੂੰ ਮੈਂ ਰੱਖ ਲਿਆ ਸੀਗਾ 1 ਮਿੰਟ ਲਈ ਨਾ, ਅਤੇ ਇਹ ਬਹੁਤ ਹੀ ਗਰਮ ਸੀਗਾ ਅਤੇ ਅੰਦਰ ਮਤਲਬ ਕਾਫੀ ਟੈਂਪਰੇਚਰ ਜਦੋਂ ਨੋਰਮਲ ਜਿਹਾ ਹੋ ਜਾਂਦਾ, ਫਿਰ ਮੈਂ ਇਹਨੂੰ ਕੱਢ ਲਿਆ। ਫਿਰ ਇੱਦਾਂ ਇਸ ਤਰੀਕੇ ਨਾਲ Pizza ਨਾ ਮਤਲਬ ਜਲਦੀ ਕਈ ਵਾਰੀ ਪਾਣੀ ਜਿਹਾ ਨਹੀਂ ਛੱਡ ਦਿੰਦਾ, ਉਵੇਂ ਨਹੀਂ ਹੁੰਦਾ, ਇਹ ਕ੍ਰਿਸਪੀ ਰਹਿੰਦਾ। ਸੋ ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਹੈ ਨਾ, ਜਿਵੇਂ ਸੀਜ਼ਨਿੰਗ, ਓਰੀਗੈਨੋ, ਇੱਥੇ ਮੈਂ ਚਿਲੀ ਫਲੇਕਸ ਸਕਿਪ ਕਰ ਰਹੀ ਹਾਂ ਕਿਉਂਕਿ ਬੱਚੇ ਨੇ ਖਾਣਾ ਸੀਗਾ। ਸੋ ਇਸ ਕਰਕੇ ਮੈਂ ਇੱਥੇ ਸਿਰਫ ਕਾਲੀ ਮਿਰਚ ਲੈ ਰਹੀ ਹਾਂ। ਕਾਲੀ ਮਿਰਚ ਦਾ ਫਲੇਵਰ ਇੰਨਾ ਵਧੀਆ ਆਉਂਦਾ ਨਾ Pizza ਦੇ ਵਿੱਚ, ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਮੈਂ Pizza ਸੀਜ਼ਨਿੰਗ ਲਏ ਅਤੇ Pizza ਬਣ ਕੇ ਬਹੁਤ ਹੀ ਵਧੀਆ ਤਿਆਰ ਹੋਇਆ ਸੀਗਾ, ਬਹੁਤ ਹੀ ਜ਼ਿਆਦਾ ਮਤਲਬ ਚੀਜ਼ੀ ਸੀਗਾ। ਅਤੇ ਮੈਂ ਦੱਸ ਰਹੀ ਸੀਗੀ, ਮੈਂ ਕਿਹਾ ਨੀਚੋਂ ਵੀ ਕਿੰਨਾ ਜ਼ਿਆਦਾ ਕ੍ਰਿਸਪ ਬਣਿਆ। ਸੋ ਕਈ ਮਤਲਬ ਸੋਫਟ ਖਾਣਾ ਪਸੰਦ ਕਰਦੇ, ਬਟ ਸਾਨੂੰ ਬੇਸ ਇਹਦਾ ਨਾ ਕ੍ਰਿਸਪ ਵਧੀਆ ਲੱਗਦਾ ਪੀਜ਼ੇ ਦਾ, ਉੱਪਰੋਂ ਸੋਫਟ ਹੋਵੇ, ਚੀਜ਼ੀ ਚੀਜ਼ੀ ਹੋਵੇ। ਸੋ ਇਸ ਤਰੀਕੇ ਨਾਲ ਮੈਂ ਇਹਨੂੰ ਸਲਾਈਸਿਸ ਵਿੱਚ ਕੱਟ ਲਿਆ ਅਤੇ ਬਹੁਤ ਹੀ ਵਧੀਆ ਸੱਚੀ ਜਦੋਂ ਅਸੀਂ ਖਾਧਾ ਤਾਂ ਬੜਾ ਸਭ ਨੂੰ ਪਸੰਦ ਆਇਆ। ਇੱਕ ਹਿਸਾਬ ਦਾ ਉਹਨਾਂ ਲਈ ਮਤਲਬ ਸਰਪ੍ਰਾਈਜ਼ ਹੀ ਸੀਗਾ, ਉਹ ਅੰਦਰ ਸੀਗੇ ਬੈਠੇ।
ਤੇ ਉਹ ਵੇਟ ਕਰ ਰਹੇ ਸੀਗੇ ਵੀ ਕੁਝ ਖਾਣ ਨੂੰ ਕੀ ਆਏਗਾ, ਬਟ ਮੈਂ ਉਹਨਾਂ ਨੂੰ ਨਹੀਂ ਦੱਸਿਆ ਅੱਜ ਮੈਂ Pizza ਬਣਾ ਰਹੀ ਹਾਂ। ਸੋ ਉਹਨਾਂ ਲਈ ਸਰਪ੍ਰਾਈਜ਼ ਹੀ ਸੀਗਾ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਈਜ਼ੀ ਹੈ, ਨਾਲ ਘਰ 'ਚ ਬਣਾਉਣਾ ਵੀ ਈਜ਼ੀ ਹੈ। ਤੇ ਭੁੱਖ ਜ਼ਿਆਦਾ ਲੱਗੀ ਸੀ, ਇਸ ਕਰਕੇ ਦੂਸਰਾ Pizza ਵੀ ਮੈਂ ਲਗਾ ਦਿੱਤਾ। ਤੇ ਇਹਦੀ ਵੀ ਹੁਣ ਵੇਟ ਕਰਦੀ ਹਾਂ 17 ਤੋਂ 18 ਮਿੰਟ। ਤੇ ਤਦ ਤੱਕ ਲਈ ਬਾਏ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ ਅਗਰ ਤੁਹਾਨੂੰ ਪਸੰਦ ਆਉਂਦੀ ਹੈ। ਤੇ ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।